ਦਿੱਲੀ ਵਿਧਾਨ ਸਭਾ ਚੋਣਾਂ 'ਚ ਹਾਰ ਮਗਰੋਂ ਅਰਵਿੰਦ Kejriwal ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਧਮਾਕਾ ਕਰਨ ਜਾ ਰਹੇ ਨੇ। ਇੱਕ ਰਿਪੋਰਟ ਦੇ ਵਿੱਚ ਵੱਡਾ ਖੁਲਾਸਾ ਹੋਇਆ ਕਿ ਆਖਰਕਾਰ ਅਰਵਿੰਦ Kejriwal ਨੂੰ ਪੰਜਾਬ ਦੀ ਸਿਆਸਤ ਦੇ ਵਿੱਚ ਕਿਹੜਾ ਅਹੁਦਾ ਦਿੱਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ punjabi point TV ਦੇ ਨਾਲ, ਮੈਂ ਗਗਨਦੀਪ ਸਿੰਘ। ਆਮ ਆਦਮੀ ਪਾਰਟੀ ਦੀ ਦਿੱਲੀ ਦੇ ਵਿੱਚ ਸਰਕਾਰ ਚਲੀ ਗਈ ਹੈ, ਸਿਰਫ ਹੁਣ ਪੰਜਾਬ ਦੇ ਵਿੱਚ ਸਰਕਾਰ ਬਚੀ ਹੈ, ਜਿਸ ਕਰਕੇ ਹੁਣ ਅਰਵਿੰਦ Kejriwal ਦੀ ਨਜ਼ਰ ਪੰਜਾਬ ਦੀ ਸਿਆਸਤ ਵੱਲ ਹੈ ਕਿ ਆਖਰਕਾਰ ਪੰਜਾਬ ਦੀ ਸਿਆਸਤ ਦੇ ਵਿੱਚ ਅਰਵਿੰਦ Kejriwal ਨੂੰ ਕਿਹੜਾ ਵੱਡਾ ਅਹੁਦਾ ਦਿੱਤਾ ਜਾਣਾ ਹੈ। ਪਿੱਛੇ ਜੇ ਖਬਰਾਂ ਚੱਲੀਆਂ ਸਨ ਕਿ ਪੰਜਾਬ ਦੇ ਵਿੱਚ ਅਰਵਿੰਦ Kejriwal ਪੰਜਾਬ ਦੇ ਮੁੱਖ ਮੰਤਰੀ ਬਣ ਸਕਦੇ ਨੇ, ਪਰ ਹੁਣ ਨਵੀਆਂ ਚਰਚਾਵਾਂ ਨੇ ਜਨਮ ਲਿਆ, ਨਵੀਆਂ ਰਿਪੋਰਟਾਂ ਸਾਹਮਣੇ ਆਈਆਂ ਨੇ। ਬੇਸ਼ੱਕ ਪੰਜਾਬ ਦੇ ਵਿੱਚ ਅਰਵਿੰਦ Kejriwal ਮੁੱਖ ਮੰਤਰੀ ਤਾਂ ਨਹੀਂ, ਪਰ ਉਹਨਾਂ ਨੂੰ ਇੱਕ ਵੱਡਾ ਅਹੁਦਾ ਦਿੱਤਾ ਜਾਣ ਨੂੰ ਲੈ ਕੇ ਵੱਡੀ ਰਿਪੋਰਟ ਹੈ ਜਿਹੜੀ ਉਹ ਸਾਹਮਣੇ ਆਈ ਹੈ। ਕਿਹੜਾ ਅਹੁਦਾ ਦਿੱਤਾ ਜਾਣਾ ਹੈ ਅਰਵਿੰਦ Kejriwal ਨੂੰ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਆਖਰਕਾਰ Kejriwal ਨੂੰ ਪੰਜਾਬ ਦੇ ਵਿੱਚ ਇੱਕ ਵੱਡਾ ਅਹੁਦਾ ਦਿੱਤਾ ਜਾਣ ਦੀਆਂ ਚਰਚਾਵਾਂ ਚੱਲੀਆਂ ਨੇ, ਕਿਹੜਾ ਉਹ ਅਹੁਦਾ ਹੈ?
ਗਗਨ, ਜਿੱਦਣ ਦੀ ਆਮ ਆਦਮੀ ਪਾਰਟੀ ਹਾਰੀ ਹੈ ਦਿੱਲੀ ਦੇ ਵਿੱਚ, ਉਸ ਦਿਨ ਤੋਂ ਲੈ ਕੇ ਬਹੁਤ ਸਾਰੀਆਂ ਚੀਜ਼ਾਂ ਨੇ। ਕੋਈ ਉਹਨੂੰ ਆਮ ਆਦਮੀ ਪਾਰਟੀ ਉਹਨੂੰ ਅਫਵਾਹਾਂ ਦੱਸਦੀ ਹੈ, ਮੀਡੀਆ ਉਹਨੂੰ ਸੋਰਸਸ ਦੇ ਹਵਾਲੇ ਨਾਲ ਖਬਰਾਂ ਦੱਸਦਾ ਤੇ ਵਿਰੋਧੀ ਧਿਰ ਕਹਿੰਦਾ ਕਿ ਇਹ ਖਬਰਾਂ ਪੱਕੀਆਂ ਨੇ। ਪਰ ਅੱਜ ਜਿਹੜੀ ਖਬਰ ਆ ਰਹੀ ਹੈ, ਤਾਜ਼ਾ ਖਬਰ ਆ ਰਹੀ ਹੈ, ਕਿਉਂਕਿ ਚਰਚਾ ਚੱਲੀ ਸੀ ਕਿ ਮੁੱਖ ਮੰਤਰੀ ਬਣਨਗੇ ਪੰਜਾਬ ਦੇ, ਫਿਰ ਜਲੰਧਰ ਪੱਛਮੀ, ਮਾਫ ਕਰਨਾ, ਲੁਧਿਆਣਾ ਪੱਛਮੀ ਵਾਲੀ ਜਿਮਨੀ ਚੋਣ ਵੀ ਲੜਨਗੇ। ਪਰ ਇੰਡੀਆ ਟੂਡੇ ਦੀ ਇੱਕ ਰਿਪੋਰਟ ਹੈ ਜਿਹਦੇ ਵਿੱਚ ਕਿਹਾ ਗਿਆ ਕਿ ਸੋਰਸਸ ਕਹਿ ਰਹੇ ਹੈ ਗੱਲ, ਸੂਤਰ ਇਹ ਗੱਲ ਕਹਿ ਰਹੇ ਹੈ ਕਿ ਆਮ ਆਦਮੀ ਪਾਰਟੀ ਦੇ ਮੁਖੀ ਅਰਵਿੰਦ Kejriwal ਪੰਜਾਬ ਤੋਂ ਰਾਜ ਸਭਾ ਜਾਣਗੇ, ਪੰਜਾਬ ਦੇ ਰਾਹੀਂ ਉਹ ਰਾਜ ਸਭਾ ਜਾਣ ਨੂੰ ਫਿਰਦੇ ਆ, ਤਾਂ ਜੋ ਜਿਹੜੀ ਕੌਮੀ ਰਾਜਨੀਤੀ ਹੈ ਜਾਂ ਕਹਿ ਲਈਏ ਕਿ ਸੋ ਕਾਲਡ ਕੌਮੀ ਰਾਜਨੀਤੀ ਹੈ, ਜਿਹੜੀ ਨੈਸ਼ਨਲ ਪੋਲਿਟਿਕਸ ਹੈ, ਉਹਦੇ ਵਿੱਚ ਰੈਲੀਵੈਂਟ ਰਹਿਣ। ਉਹਦੇ ਦੇਖੋ, ਸੁਭਾਵਿਕ ਜਿਹੀ ਗੱਲ ਹੈ ਕਿ ਨਾ ਤਾਂ ਹੁਣ ਉਹ ਵਿਧਾਇਕ ਨੇ, ਨਾ ਹੀ ਉਹ ਮੁੱਖ ਮੰਤਰੀ ਦਾ ਹੋਣਾ ਹੀ ਕਿੱਥੋਂ ਹੈ, ਤਾਂ ਕੋਈ ਨਾ ਕੋਈ ਉਹਨਾਂ ਕੋਲ ਸੰਵਿਧਾਨਿਕ ਅਹੁਦਾ ਹੋਵੇ। ਇੱਕ ਤਰ੍ਹਾਂ ਨਾਲ ਉਹਨਾਂ ਕੋਲ ਇੱਕ ਬਹੁਤ ਵੱਡਾ ਅਹੁਦਾ, ਉਹ ਕੌਮੀ ਜਿਹੜੀ ਨੈਸ਼ਨਲ ਪਾਰਟੀ ਆ ਮਾਨਤਾ ਪ੍ਰਾਪਤ, ਉਹਦੇ ਪ੍ਰਧਾਨ ਨੇ। ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਹੁਦਾ ਹੁੰਦਾ ਜੇਕਰ ਉਹਨੂੰ ਪੋਲੀਟੀਕਲ ਤੌਰ 'ਤੇ ਦੇਖਿਆ ਜਾਵੇ। ਪਰ ਜਿਸ ਪ੍ਰਕਾਰ ਦੀ ਰਾਜਨੀਤੀ ਉਹ ਕਰਦੇ ਨੇ ਅਤੇ ਜਿਸ ਪ੍ਰਕਾਰ ਦੀ ਰਾਜਨੀਤੀ ਲੋਕਾਂ ਨੂੰ ਸਮਝ ਆਉਂਦੀ ਆ, ਉਸ ਦੇ ਵਿੱਚ ਐਮ ਐਲ ਏ, ਵਿਧਾਇਕ, ਰਾਜ ਸਭਾ ਮੈਂਬਰ ਹੋਣਾ ਕੁਛ ਜ਼ਰੂਰੀ ਹੈ ਅਤੇ ਕੁਛ ਉਹਦੇ ਨਾਲ ਤੁਹਾਨੂੰ ਸਹੂਲਤਾਂ ਬਹੁਤ ਮਿਲਦੀਆਂ ਨੇ। ਅਰਵਿੰਦ Kejriwal ਨੇ ਕਿਤੇ ਵੀ ਜਾਣਾ ਫ੍ਰੀ ਜਾਣਗੇ, ਕਿਤੇ ਵੀ ਆਉਣਾ ਫ੍ਰੀ ਆਉਣਗੇ, ਜੋ ਵੀ ਕਰਨਾ ਟੈਲੀਫੋਨ ਦਾ ਭੱਤਾ ਹੋਰ ਸਾਰਾ ਪੀਏ ਰੱਖ ਸਕਦੇ ਨੇ, ਨਹੀਂ ਤਾਂ ਉਹਨਾਂ ਨੂੰ ਸਾਰਾ ਜੇਬ 'ਚੋਂ ਖਰਚਾ ਕਰਨਾ ਪੈਣਾ ਜਾਂ ਪਾਰਟੀ ਫੰਡ 'ਚੋਂ ਖਰਚਾ ਕਰਨਾ ਪੈਣਾ। ਦੋ ਕੁ ਵੱਡੇ ਕਾਰਨ ਨੇ ਕਿ ਕਿਹਾ ਜਾਂਦਾ ਕਿ ਉਹ ਰਾਜ ਸਭਾ ਜਾਣ ਦੀ ਤਿਆਰੀ ਖਿੱਚ ਰਹੇ ਨੇ। ਪੰਜਾਬ ਤੋਂ ਚਰਚਾ ਚੱਲੀ ਸੀ, ਮੈਂ ਖਬਰ ਵੀ ਦਿੱਤੀ ਸੀ ਕਿ ਹਰਭਜਨ ਸਿੰਘ ਨੂੰ ਕਿਹਾ ਗਿਆ ਕਿ ਸੀਟ ਛੱਡੀ ਜਾਵੇ, ਪਰ ਉਹਨਾਂ ਨੇ ਨਾ ਕਰਤੀ ਛੱਡਣ ਤੋਂ, ਉੱਥੇ ਬਹਿਸ ਬਸਾਈ ਵੀ ਹੋਈ ਹੈ ਅਤੇ ਉਸ ਤੋਂ ਬਾਅਦ ਇਹ ਗੱਲ ਠੰਡੀ ਪੈ ਗਈ ਸੀ। ਹੁਣ ਫਿਰ ਇਹ ਗੱਲ ਉੱਠੀ ਹੈ ਕਿ ਉਹ ਜਾਣਾ ਚਾਹੁੰਦੇ ਨੇ। ਹੁਣ ਸਵਾਲ ਇਹ ਹੈ ਕਿ ਪੰਜਾਬ ਦੇ ਵਿੱਚ ਸੱਤ ਦੇ ਸੱਤ ਰਾਜ ਸਭਾ ਮੈਂਬਰ ਆਮ ਆਦਮੀ ਪਾਰਟੀ ਦੇ ਨੇ, ਹੁਣ ਕੌਣ ਅਹੁਦਾ ਛੱਡੂਗਾ?
ਕੀ ਬਾਬਾ ਸੰਤ ਬਲਬੀਰ ਸਿੰਘ ਸੀਚੇਵਾਲ ਛੱਡ ਦੇਣਗੇ? ਹਰਭਜਨ ਸਿੰਘ ਵਾਲਾ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਲਵਲੀ ਯੂਨੀਵਰਸਿਟੀ ਵਾਲੇ ਛੱਡ ਦੇਣਗੇ, ਕਿ ਅਰੋੜਾ ਹੋਣੀ ਛੱਡ ਦੇਣਗੇ, ਕਿ ਰਾਘਵ ਚੱਢਾ ਸੀਟ ਖਾਲੀ ਕਰ ਦੇਣਗੇ, ਕਿ ਸੰਦੀਪ ਪਾਠਕ ਖਾਲੀ ਕਰਨਗੇ, ਕੌਣ ਸੀਟ ਖਾਲੀ ਕਰੂਗਾ? ਸਭ ਤੋਂ ਵੱਡਾ ਗਣ ਸਵਾਲ ਇਹ ਹੈ ਕਿ ਹੁਣ ਸੀਟ ਕੌਣ ਖਾਲੀ ਕਰੂਗਾ? ਜੇ ਇੰਡੀਆ ਟੁਡੇ ਦੀ ਰਿਪੋਰਟ, ਕਿਉਂਕਿ ਉਹਨਾਂ ਨੇ ਕੋਈ ਐ ਮੂੰਹ ਚੱਕ ਕੇ ਤਾਂ ਲਾਈ ਨਹੀਂ ਹੋਣੀ, ਉਹਨਾਂ ਨੇ ਵੀ ਤਾਂ ਸੋਰਸਸ ਦੇ ਹਵਾਲੇ ਨਾਲ ਖਬਰ ਲਾਈ ਹੈ। ਜੇ ਖਬਰ ਕਹਿ ਰਹੀ ਹੈ ਤਾਂ ਆਪਣੇ ਆਪ ਦੇ ਵਿੱਚ ਇਹ ਖਬਰ ਕਾਫੀ ਵੱਡੀ ਹੈ ਕਿ ਅਰਵਿੰਦ Kejriwal ਤਿਆਰੀ ਖਿੱਚ ਰਹੇ ਨੇ। ਫਿਰ ਉਸ ਤੋਂ ਵੱਡੀ ਖਬਰ ਇਹ ਹੈ ਕਿ ਸੀਟ ਕੌਣ ਖਾਲੀ ਕਰੂਗਾ। ਜੇ ਹਰਭਜਨ ਸਿੰਘ ਤੋਂ ਸੀਟ ਖਾਲੀ ਕਰਾਈ ਜਾਂਦੀ ਹੈ, ਫਿਰ ਪਟਾਕੇ ਪੈਣ ਦੇ ਚਾਂਸ ਨੇ, ਕਿਉਂਕਿ ਉਹ ਪਹਿਲਾਂ ਹੀ ਕਹਿੰਦੇ ਖਾਸਾ ਕੁਝ ਬੋਲ ਕੇ ਆਏ ਨੇ ਇਹਨਾਂ ਨੂੰ। ਸੰਤ ਬਲਬੀਰ ਸਿੰਘ ਸੀਚੇਵਾਲ ਤੋਂ ਸੀਟ ਖਾਲੀ ਕਰਾਈ ਜਾਂਦੀ ਹੈ। ਸੰਤ ਬਲਬੀਰ ਸਿੰਘ ਸੀਚੇਵਾਲ ਤੋਂ ਸੀਟ ਖਾਲੀ ਕਰਾਉਣ ਦਾ ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਨਵਾਂ ਪੰਡੋਰਾ ਬਾਕਸ ਖੋਲ੍ਹ ਦੇਣਾ, ਪੰਜਾਬ ਦੇ ਸੋਸ਼ਲ ਮੀਡੀਆ ਦੇ ਉੱਤੇ ਤੇ ਖੁੰਡ ਚਰਚਾਵਾਂ ਦੇ ਉੱਤੇ ਇੱਕ ਬਦਨਾਮੀ ਦਾ ਕਾਰਨ ਹੋਰ ਬਣਾ ਲੈਣਾ, ਇੱਕ ਨਫ਼ਰਤ ਦਾ ਕਾਰਨ ਆਮ ਆਦਮੀ ਪਾਰਟੀ ਪ੍ਰਤੀ ਹੋਰ ਸਿਰਜ ਲੈਣਾ। ਕਿਉਂਕਿ ਸੰਤ ਬਲਬੀਰ ਸਿੰਘ ਸੀਚੇਵਾਲ ਜੋ ਵੀ ਮਰਜ਼ੀ ਨੇਗੇ, ਪਰ ਇੱਕ ਉਹਨਾਂ ਦੀ ਛਵੀ ਇਸ ਤਰ੍ਹਾਂ ਦੀ ਹੈ, ਉਹਨੂੰ ਕੰਮ ਵੀ ਕਰਕੇ ਦਿਖਾਉਂਦੇ ਨੇ ਤੇ ਉਹਨਾਂ ਨੂੰ ਭੇਜਿਆ ਵੀ ਇਸੇ ਕਰਕੇ ਗਿਆ ਸੀ। ਬਾਕੀ ਸਾਰਿਆਂ ਬਾਰੇ ਤਾਂ ਚਰਚਾ ਇਹ ਹੈ ਨਾ ਕਿ ਕੋਈ ਲੈਣ ਦੇਣ ਕੀਤਾ ਗਿਆ, ਮੁੱਲ ਪਾਏ ਗਏ, ਉਹ ਸਾਰੀਆਂ ਚਰਚਾਵਾਂ ਨੇਗੀਆਂ। ਪਰ ਸੰਤ ਬਲਬੀਰ ਸਿੰਘ ਸੀਚੇਵਾਲ ਤੇ ਹਰਭਜਨ ਸਿੰਘ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਉਹਨਾਂ ਦੇ ਉਹਨਾਂ ਨਾਲ ਐਸਾ ਕੋਈ ਤੋਲ-ਮੋਲ ਨਹੀਂ ਹੋਇਆ ਸੀ। ਬਾਕੀ ਤਾਂ ਦੋ ਪੋਲੀਟੀਕਲ ਪੋਸਟ ਨੇ, ਸੰਦੀਪ ਪਾਠਕ ਤੇ ਰਾਘਵ ਚੱਢੇ ਵਾਲੀ। ਹੁਣ ਜਾਂ ਤਾਂ ਜਿਨ੍ਹਾਂ ਤੋਂ ਨਾਲ ਮੁੱਲ ਪਿਆ ਆ ਉਹਨਾਂ ਨੂੰ ਕਿਵੇਂ ਸੈਟੀਸਫਾਈ ਕਰਨਗੇ। ਫਿਰ ਮੈਨੂੰ ਇੰਜ ਲੱਗਦਾ ਕਿ ਕੀ ਪਤਾ ਰਾਘਵ ਚੱਢੇ ਦੀ ਕੁਰਬਾਨੀ ਹੀ ਨਾ ਦੇ ਦਿੱਤੀ ਜਾਵੇ, ਇਹ ਵੀ ਹੋ ਸਕਦਾ।
ਤਾਂ ਇੱਕ ਰਿਪੋਰਟ ਦੇ ਵਿੱਚ ਵੱਡਾ ਖੁਲਾਸਾ ਹੋਇਆ ਕਿ ਹੁਣ ਅਰਵਿੰਦ Kejriwal ਨੂੰ ਪੰਜਾਬ ਤੋਂ ਰਾਜ ਸਭਾ ਭੇਜਣ ਦੀ ਤਿਆਰੀ ਕੀਤੀ ਜਾ ਰਹੀ ਹੈ। ਹੁਣ ਸਵਾਲ ਸਭ ਤੋਂ ਵੱਡਾ ਇਹ ਪੈਦਾ ਹੋ ਗਿਆ ਕਿ ਆਖਰਕਾਰ ਪੰਜਾਬ ਤੋਂ ਭੇਜੇ ਗਏ ਆਮ ਆਦਮੀ ਪਾਰਟੀ ਦੇ ਵੱਲੋਂ ਰਾਜ ਸਭਾ ਮੈਂਬਰਾਂ ਦੇ ਵਿੱਚੋਂ ਕਿਸ ਤੋਂ ਅਸਤੀਫਾ ਲਿਆ ਜਾਣਾ ਹੈ। ਫਿਲਹਾਲ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਕਿਸ ਵੱਲ ਮੋੜਾ ਕੱਟਦੀ ਹੈ।